ਤਾਂ ਚੱਕਰ ਖਾ ਕੇ ਉੱਥੇ ਹੀ ਡਿੱਗ ਗਈ। ਜਦੋਂ ਮੈਂ ਦੇਖਿਆ, ਮੇਰੀ ਕੁੜੀ ਦੇ ਬਲੱਡ ਪਈ ਜਾਂਦਾ ਸੀ।
ਇਸ ਭੈਣ ਦੀ ਧੀ ਆ ਉਹ, ਉਹ ਤਾਂ ਇੱਕ ਜਲਾਦ ਆ, ਉਹਨੇ ਆਪਣੀ ਭੁੱਖ ਪੂਰੀ ਕਰਨੀ ਸੀਗੀ, ਉਹ ਉਹਨੇ ਕਰ ਲਈ, ਪਰ ਉਹਨੂੰ ਇਹਦੀ ਸਜ਼ਾ ਬਹੁਤ ਔਖੇ ਹੋ ਕੇ ਭੁਗਤਣੀ ਪੈਣੀ ਆ ਸਾਰੀ ਜ਼ਿੰਦਗੀ। ਜਿੰਨਾ ਚਿਰ ਕੋਰਟ ਸਜ਼ਾ ਦੂ ਕੋਰਟ, ਉਦੋਂ ਬਾਅਦ ਉਹਨੂੰ ਕੋਈ ਨਾ ਕੋਈ ਇਨਸਾਨ, ਸੱਚੇ ਪਾਤਸ਼ਾਹ ਵਾਹਿਗੁਰੂ ਇਹੋ ਜਿਹੀ ਡਿਊਟੀ ਲਾਉਣਗੇ, ਉਹਨੂੰ ਇਹ ਭੁਗਤਣੀ ਪੈਣੀ ਆ। ਉਹਨੂੰ ਇਸ ਮਾਸੂਮ ਬੱਚੀ ਦੀ ਜ਼ਿੰਦਗੀ ਖਰਾਬ ਕੀਤੀ ਨਾ, ਮਤਲਬ ਉਹਨੂੰ ਭੁਗਤਣਾ ਪੈਣਾ। ਮੈਂ ਕਹਿੰਦਾ ਇਦਾਂ ਦੇ ਮਨੁੱਖ ਨੂੰ ਤਾਂ ਵੀਰੇ ਜੇਲ੍ਹਾਂ 'ਚ ਜਾਊਗਾ ਨਾ, ਉੱਥੇ ਬੜੇ ਯੋਧੇ ਬੈਠੇ ਨੇ ਇਹੋ ਜਿਹੇ ਬੰਦੇ ਨੂੰ ਸਜ਼ਾ ਦੇਣ ਵਾਲੇ ਵੀਰੇ।
ਦੇਖੋ ਵਿਚਾਰੀ ਬਾਬਾ ਜੀ ਬੇਹੋਸ਼ ਪਈ ਆ ਕੁੜੀ ਰਾਤ ਦੀ ਜੀ। ਇਹਨਾਂ ਨੇ ਤਸ਼ੱਦਦ ਕੀਤਾ ਉਹਦੇ ਵਿਚਾਰੀ ਨਾਲ, 3 ਸਾਲ ਦੀ ਕੁੜੀ ਆ ਜੀ ਇਹਨਾਂ ਦੇ।
3 ਸਾਲ ਦੀ ਬੱਚੀ ਨਾਲ ਇਹਨਾਂ ਦੇ ਬੇਟੇ ਨੇ ਰੇਪ ਕਰਤਾ।
ਭਾਣਜੀ ਨਾਲ ਤੇਰੀ ਨਾਲ ਰੇਪ ਹੋ ਗਿਆ। ਫਿੱਟੇ ਮੂੰਹ ਤੁਹਾਡੇ ਸਾਲੇ ਦੇ।
ਕਿੱਡੀ ਕਾ ਤੇਰੀ ਭਾਣਜੀ, ਜਿਹੜੀ ਛੋਟੀ ਭਾਣਜੀ ਆ, ਕਿੱਡੀ ਕਾ, ਕੈ ਸਾਲ ਦੀ ਆ?
ਫੇਰ?
ਤੇਰਾ ਮੁੰਡਾ ਥਾਣੇ 'ਚ ਮੰਨਿਆ ਵੀ ਮੇਰੀ ਮਾਂ ਨੇ ਕੱਪੜੇ ਧੋਤੇ ਨੇ ਉਹਦੇ, ਜਿਹੜੇ ਰਾਤ ਦੇ ਖੂਨ ਵਾਲੇ ਕੱਪੜੇ ਲੱਭੇ ਤੇ ਕੁੜੀ ਦੇ, ਮਾਈ ਨੇ ਸਵੇਰ ਨੂੰ ਧੋਤੇ। ਇਹ ਦੱਸੋ ਜੀ ਮੈਨੂੰ, ਇਹ 5 ਵਜੇ ਦਾ ਆਇਆ ਹੋਇਆ ਜੀ, ਇਹਨੇ 5 ਵਜੇ ਤੱਕ ਇੱਕ ਵਾਰ ਨਹੀਂ ਪੁੱਛਿਆ ਇਹਨਾਂ ਨੂੰ ਵੀ ਮੇਰੀ ਭੈਣ ਕਿੱਥੇ ਆ।
ਉੱਥੇ ਵੀ ਨਹੀਂ ਗਿਆ
ਸਰਦਾਰ ਜੀ।
ਫਿਰ ਇਹਨਾਂ ਨੇ ਦੱਸਿਆ ਨਹੀਂ ਤੈਨੂੰ ਵੀ ਹਸਪਤਾਲ ਆ ਉਹ?
ਫਿਰ ਤੂੰ ਵੀ ਉੱਥੇ
ਆਇਆ ਕਿਉਂ ਨਹੀਂ?
ਜਦੋਂ ਗਿਓ ਪਹਿਲੀ ਵਾਰੀ ਘਰੇ, ਕਿੰਨੇ ਵਜੇ ਗਏ ਇਹਨਾਂ ਦੇ?
ਅਸੀਂ ਗਏ ਜੀ 8, 8:30 ਵਜੇ।
8 ਵਜੇ, ਮਤਲਬ 8 ਤੋਂ 8, 12 ਘੰਟੇ ਹੋ ਗਏ, ਤੜਫਦੀ ਰਹੀ ਬੱਚੀ। ਇਹ ਜਲਾਦ ਇਨਸਾਨ ਕੁੰਡਾ ਲਾਉਂਦੇ ਰਹੇ ਵੀ ਕਿਸੇ ਨੂੰ ਗੱਲ ਨਾ ਪਤਾ ਲੱਗ ਜੇ। ਤੁਸੀਂ ਜਾ ਕੇ ਜਦੋਂ ਬੱਚੀ ਚੱਕੀ, ਜਦੋਂ ਬੱਚੀ ਬੋਲਦੀ ਸੀ?
ਨਾ ਜੀ, ਬੇਹੋਸ਼ ਸੀ।
ਤੁਸੀਂ ਜਦੋਂ ਜਾ ਕੇ ਦੇਖਿਆ, ਮਤਲਬ ਤੁਸੀਂ ਉੱਥੇ ਕੀ ਹਾਲਾਤ ਦੇਖੇ ਵੀਰੇ?
ਉੱਥੇ ਤਾਂ ਉਹਦੇ ਲੱਤਾਂ ਜੀ ਖੂਨ ਨਾਲ ਵੀ ਲਿਬੜੇ ਹੋਏ।
ਸਤਿ ਸ਼੍ਰੀ ਅਕਾਲ ਦੋਸਤੋ, ਜਿਵੇਂ ਕਿ ਇੱਕ ਦਿਨ ਪਹਿਲਾਂ ਵੀ ਤੁਹਾਡੇ ਨਾਲ ਨਾਭੇ ਨਜ਼ਦੀਕੀ ਪਿੰਡ, ਜੋ ਕਿ ਰੋਟੀ ਪੁਲਾਂ ਦੇ ਨਜ਼ਦੀਕ ਸਥਿਤ ਹੈ, ਉੱਥੇ ਦੀ ਇੱਕ ਘਟਨਾ ਸਾਂਝੀ ਕੀਤੀ ਸੀ, ਜਿੱਥੇ ਕਿ ਇੱਕ ਕਲਯੁਗੀ ਸਤੇਲੇ ਬਾਬੇ ਵੱਲੋਂ ਕਿਸ ਤਰ੍ਹਾਂ ਇੱਕ ਮਾਸੂਮ ਦੀ ਜ਼ਿੰਦਗੀ ਬਰਬਾਦ ਕੀਤੀ ਗਈ। ਤਾਂ ਉਸ ਤੋਂ ਬਾਅਦ ਹੁਣ ਉਸੇ ਬੱਚੀ ਦੇ ਹੱਕ ਦੇ ਵਿੱਚ ਖੜਨ ਵਾਲੇ ਤੇ ਉਸ ਦਰਿੰਦੇ ਤੇ ਕਾਰਵਾਈ ਕਰਵਾਉਣ ਵਾਲੇ ਵੀਰਪਾਲ ਖਰੋੜ, ਜੋ ਕਿ ਆਪਣਾ ਫਰਜ਼ ਸੇਵਾ ਸੁਸਾਇਟੀ ਪਿੰਡ ਲਚਕਾਣੀ ਪਟਿਆਲਾ ਤੋਂ ਪਹੁੰਚੇ ਸਨ, ਉਹਨਾਂ ਵੱਲੋਂ ਇੱਕ ਪਹਿਲ ਕਦਮੀ ਕਰਦੇ ਅਫਸਰ ਸਾਹਿਬਾਨ ਦੇ ਨਾਲ ਮੁਲਾਕਾਤ ਕੀਤੀ ਗਈ ਅਤੇ ਸਾਰੇ ਕੇਸ ਬਾਰੇ ਉਹਨਾਂ ਨੂੰ ਦੱਸਿਆ ਗਿਆ, ਜਿਸ ਤੋਂ ਬਾਅਦ ਹੁਣ ਉਸ ਸ਼ਖਸ ਤੇ ਪੋਸਕੋ ਐਕਟ ਦੇ ਤਹਿਤ ਪਰਚਾ ਦਰਜ ਕਰਕੇ ਉਸ ਨੂੰ ਜੇਲ੍ਹ ਭੇਜ ਦਿੱਤਾ ਹੈ, ਜਿਸ ਦੀ ਜਾਣਕਾਰੀ ਵੀਰਪਾਲ ਖਰੋੜ ਵੱਲੋਂ ਦਿੱਤੀ ਗਈ ਹੈ। ਤੇ ਉਹਨਾਂ ਨੇ ਇਹ ਵੀ ਦੱਸਿਆ ਕਿ ਜੇਲ੍ਹਾਂ ਦੇ ਵਿੱਚ ਵੀ ਬਹੁਤ ਚੜ੍ਹਦੀ ਕਲਾ ਵਾਲੇ ਸਿੰਘ ਨੇ ਤੇ ਇਸ ਸ਼ਖਸ ਨੂੰ ਆਪਣੇ ਕੀਤੇ ਦਾ ਖਮਿਆਜਾ ਭੁਗਤਣਾ ਵੀ ਪਵੇਗਾ। ਸੋ ਤੁਹਾਡਾ ਇਸ ਬਾਰੇ ਕੀ ਕਹਿਣਾ, ਜ਼ਰੂਰ ਦੱਸਣਾ। ਆਓ ਤੁਹਾਡੇ ਸਾਹਮਣੇ ਸਾਂਝੀ ਕਰਦੇ ਹਾਂ ਇਸ ਮਾਮਲੇ ਤੇ ਕੀ ਕਾਰਵਾਈ ਹੋਈ ਹੈ ਤੇ ਹੁਣ ਉਹ ਸ਼ਖਸ ਕਿਸ ਤਰ੍ਹਾਂ ਆਪਣੀ ਕਰਨੀ ਦੀ ਸਜ਼ਾ ਭੁਗਤ ਰਿਹਾ ਹੈ। ਕੀ ਤੁਹਾਨੂੰ ਲੱਗਦਾ ਹੈ ਕਿ ਉਸ ਤੇ ਹੋਰ ਸਖਤ ਕਾਰਵਾਈ ਹੋਣੀ ਚਾਹੀਦੀ ਹੈ? ਕਮੈਂਟ ਜ਼ਰੂਰ ਕਰਨਾ। ਦੇਖੋ ਇਹ ਵੀਡੀਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸੰਗਤ ਜੀ, ਤੁਸੀਂ ਦੇਖ ਰਹੇ ਹੋ ਆਪਣਾ ਫਰਜ਼ ਸੇਵਾ ਸੁਸਾਇਟੀ ਪਿੰਡ ਲਚਕਾਣੀ ਦੇ ਵੱਲੋਂ ਅਸੀਂ ਤੁਹਾਨੂੰ ਵੀਡੀਓ ਸਾਂਝੀ ਕਰ ਰਹੇ ਹਾਂ ਜੀ। ਆਪ ਜੀ ਨੂੰ ਪਤਾ, ਇਸ ਘਰ ਦੇ ਵਿੱਚ ਲੋੜਵੰਦ, ਮੰਦਬੁੱਧੀ, ਲਾਵਾਰਸ ਜਿਹੜੇ ਇਨਸਾਨਾਂ ਦੀ ਸਾਂਭ ਸੰਭਾਲ ਹੁੰਦੀ ਹੈ ਜੀ। ਇੱਥੇ 150 ਸਰੀਰ ਐਸੇ ਆਪਣੇ ਕੋਲੇ ਨੇ, ਰੂਹਾਂ, ਜਿਨ੍ਹਾਂ ਦੀ ਜ਼ਿੰਦਗੀ 'ਚ ਕੋਈ ਨਾ ਕੋਈ ਪ੍ਰੋਬਲਮ ਆਈ ਤਾਂ ਉਹਨਾਂ ਨੂੰ ਇੱਥੇ ਆ ਕੇ ਰਹਿਣਾ ਪਿਆ।
ਅਸੀਂ ਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ ਕਰਦੇ ਹਾਂ, ਮਹਾਰਾਜ ਕਿਸੇ ਵੀ ਇਨਸਾਨ ਦੀ ਜ਼ਿੰਦਗੀ 'ਚ ਐਸੀ ਕੋਈ ਬਿਪਤਾ ਨਾ ਪਾਉਣ, ਕਿਸੇ ਦਾ ਕੋਈ ਜੀਵਨ ਸਾਥੀ ਨਾ ਛੱਡ ਕੇ ਜਾਵੇ, ਕਿਸੇ ਦੀ ਨੌਕਰੀ ਨਾ ਛੁੱਟੇ, ਕਿਸੇ ਦਾ ਵੀਜ਼ਾ ਨਾ ਕੈਂਸਲ ਹੋਵੇ, ਕਿਸੇ ਤੇ ਕੋਈ ਐਸੀ ਮੁਸੀਬਤ ਨਾ ਪਵੇ ਵੀ ਉਹਨੂੰ ਦਿਮਾਗੀ ਬਿਮਾਰ ਹੋਣਾ ਪਵੇ ਜੀ। ਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ ਆ, ਤੁਸੀਂ ਵੀ ਸਾਰੇ ਭੈਣ ਭਰਾ ਇਹੀ ਅਰਦਾਸ ਕਰਿਓ, ਜਿੰਨੇ ਵੀ ਤੁਸੀਂ ਪਰਿਵਾਰ ਸੰਗਤਾਂ ਇਸ ਰੂਪ ਦੇ ਵਿੱਚ ਸਾਨੂੰ ਦੇਖਦੇ ਹੋ, ਤੁਸੀਂ ਅਰਦਾਸ ਕਰਿਓ ਇਸ ਘਰ ਦੇ ਵਿੱਚ ਰਹਿਣ ਵਾਲੀਆਂ ਜਿਹੜੀਆਂ ਰੂਹਾਂ ਨੇ ਉਹ ਤੰਦਰੁਸਤ ਹੋ ਕੇ ਆਪੋ ਆਪਣੇ ਘਰਾਂ 'ਚ ਜਾ ਸਕਣ, ਉਹਨਾਂ ਦੇ ਪਰਿਵਾਰ ਇਹਨਾਂ ਨੂੰ ਅਸੈਪਟ ਕਰ ਸਕਣ। ਦੂਜੀ ਗੱਲ ਅਸੀਂ ਸਾਂਝੀ ਕਰਨਾ ਚਾਹੁੰਦੇ ਹਾਂ ਜੀ, ਜਿਹੜੀ ਨਾਭੇ ਦੇ ਨਾਲ ਇੱਕ ਪਿੰਡ ਭੋਜੋ ਮਾਜਰੀ ਦੇ ਵਿੱਚੋਂ ਇੱਕ ਮਾਸੂਮ ਧੀ ਦੇ ਉੱਪਰ ਜੋ ਤਸ਼ੱਦਦ ਹੋਇਆ, ਉਹਦੇ ਸਬੰਧ ਦੇ ਵਿੱਚ ਅਸੀਂ ਤੁਹਾਡੇ ਨਾਲ ਕੁਝ ਕੁ ਗੱਲਾਂ ਸਾਂਝੀਆਂ ਕਰਨਾ ਚਾਹੁੰਦੇ ਹਾਂ। ਉਸ ਧੀ ਦੇ ਉੱਪਰ ਕੀ ਹੋਇਆ, ਅਸੀਂ ਅੱਖਾਂ ਬੰਦ ਕਰਕੇ ਸਾਰੇ ਭੈਣ ਭਰਾ ਸੋਚ ਕੇ ਦੇਖੀਏ ਵੀ ਉਸ ਧੀ ਨੇ ਇਸ ਚੀਜ਼ ਨੂੰ ਹੰਢਾਇਆ ਕਿਵੇਂ ਹੋਊਗਾ। ਕਿਉਂ ਇਹੋ ਜਿਹੇ ਦਰਿੰਦਿਆਂ ਦੀ ਇੰਨੀ ਤਾਕਤ ਵੱਧ ਗਈ ਵੀ ਸਾਡੀਆਂ ਧੀਆਂ ਨਾਲ ਇਦਾਂ ਕਰਦੇ ਨੇ? ਕਿਉਂ? ਕਿਉਂਕਿ ਕੋਈ ਬੋਲਣ ਵਾਲਾ ਨਹੀਂ ਹੈਗਾ। ਜੇਲ੍ਹਾਂ ਚੋਂ ਜ਼ਮਾਨਤਾਂ ਕਰਾ ਲੈਂਦੇ ਨੇ, ਠਾਹ ਦੇਣੇ, ਉਹਨਾਂ ਨੂੰ ਲੱਗਦਾ ਫੇਰ ਕੀ ਹੋ ਗਿਆ। ਅਸੀਂ ਇੱਕ ਦੱਸਣਾ ਚਾਹੁੰਦੇ ਹਾਂ, ਇੱਕ ਆਸਟਰੀਆ ਦੇ ਵਿੱਚ ਇੱਕ ਕਲਯੁਗੀ ਇਨਸਾਨ ਨੇ ਆਪਣੀ ਧੀ ਦੇ ਉੱਪਰ ਜ਼ੁਲਮ ਕੀਤਾ ਸੀਗਾ। ਤੁਸੀਂ YouTube ਦੇ ਉੱਪਰ ਭਰ ਕੇ ਦੇਖਿਓ, ਦਾ ਬੇਸਮੈਂਟ ਗਰਲ। ਤੁਸੀਂ ਉਸ ਵੀਡੀਓ ਨੂੰ, ਉਸ ਵੈਬ ਸੀਰੀਜ਼ ਨੂੰ, ਉਸ ਸੱਚਾਈ ਨੂੰ ਦੇਖ ਕੇ ਹਿੱਲ ਜਾਓਗੇ ਵੀ ਉਸ ਦਰਿੰਦੇ ਨੇ ਧੀ ਨਾਲ ਕੀਤਾ ਕੀ ਸੀਗਾ। ਦਾ ਬੇਸਮੈਂਟ ਗਰਲ ਤੁਸੀਂ YouTube search ਕਰਿਓ ਭੈਣ ਭਰਾ, ਕਿਵੇਂ ਇੱਕ ਬਾਪ ਦੇ ਵਿੱਚ ਇੱਕ ਜਲਾਦ ਪੈਦਾ ਹੋ ਜਾਂਦਾ ਔਰ ਧੀ ਨੂੰ ਇਹ ਚੀਜ਼ਾਂ ਝੱਲਣੀਆਂ ਪੈਂਦੀਆਂ ਨੇ। ਤੁਸੀਂ ਸਾਰੇ ਭੈਣ ਭਰਾ ਅਵੇਅਰ ਹੋਵੋਗੇ ਇਸ ਚੀਜ਼ ਤੋਂ। ਦੂਜਾ ਅਸੀਂ ਦੱਸਣਾ ਚਾਹੁੰਦੇ ਹਾਂ, ਜਿਹੜੀ ਨਾਭੇ ਤੋਂ ਅਸੀਂ ਵੀਡੀਓ ਸਾਂਝੀ ਕੀਤੀ ਸੀ ਉਸ ਮਾਸੂਮ ਧੀ ਦੀ, ਜਿਹਨੇ ਤਸ਼ੱਦਦ ਦਾ ਸਾਹਮਣਾ ਕੀਤਾ ਇੱਕ ਜਲਾਦ ਪਿਓ ਵੱਲੋਂ। ਉਹ ਧੀ ਬਿਲਕੁਲ ਸੇਫ ਆ ਜੀ, ਇਸ ਵਕਤ ਉਹਦਾ ਸਰੀਰ ਠੀਕ ਆ ਜੀ, ਇਲਾਜ ਬਿਲਕੁਲ ਠੀਕ ਹੋਇਆ। ਗੁਰੂ ਮਹਾਰਾਜ ਸੱਚੇ ਪਾਤਸ਼ਾਹ ਵਾਹਿਗੁਰੂ ਉਹਨੂੰ ਤਾਕਤ ਦੇਣ, ਉਸ ਮਾਸੂਮ ਧੀ ਨੂੰ ਇਸ ਜ਼ਮਾਨੇ ਨਾਲ ਲੜਨ ਦੀ, ਇਸ ਦੁਨੀਆਦਾਰੀ ਨਾਲ ਲੜਨ ਦੀ ਤਾਕਤ ਦੇਣ ਮਹਾਰਾਜ। ਉਹਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ ਵੀ ਉਹ ਇਸ ਜ਼ੁਲਮ ਦਾ ਟਾਕਰਾ ਕਰ ਸਕੇ। ਜਦੋਂ 18 ਸਾਲ ਦੀ ਉਹ ਧੀ ਹੋਊਗੀ, ਉਹ ਆਪਣੇ ਫੈਸਲੇ ਆਪ ਲੈ ਸਕਦੀ ਆ, ਪਰ 18 ਸਾਲ ਤੋਂ ਥੱਲੇ ਫੈਸਲਾ ਮਾਂ ਦਾ। ਸਾਡਾ ਵੀ ਇੱਕ ਫਰਜ਼ ਬਣਦਾ ਇਨਸਾਨੀਅਤ ਦੇ ਨਾਤੇ, ਅਸੀਂ ਸਾਡੇ ਸਮਾਜ 'ਚ ਰਹਿੰਦੇ ਹਾਂ ਵੀ ਜਿੱਥੇ ਕੋਈ ਧੱਕਾ ਹੁੰਦਾ, ਅਸੀਂ ਸਾਰੇ ਭੈਣ ਭਰਾ ਜਿਹੜਾ ਰਲ ਕੇ ਇਸ ਚੀਜ਼ ਦਾ ਵਿਰੋਧ ਕਰੀਏ, ਇਸ ਜ਼ੁਲਮ ਦੇ ਖਿਲਾਫ ਖੜੀਏ। ਡਰਨ ਦੀ ਕੋਈ ਲੋੜ ਨਹੀਂ, ਸਾਡੀ ਹੱਦ ਤੋਂ ਵੱਧ ਦੁਸ਼ਮਣੀ ਪੈਂਦੀ ਹੈ ਜੀ। ਤੁਸੀਂ ਸਾਰੇ ਭੈਣ ਭਰਾ ਪਿਛਲੇ 5 ਸਾਲ ਤੋਂ ਵੀਡੀਓਜ਼ ਦੇਖ ਰਹੇ ਹੋ, ਕਿੰਨੇ ਕੇਸ ਸੋਲਵ ਹੋਏ ਨੇ, ਕਿੰਨੀ ਸਾਡੀ ਸਪੋਰਟ ਕੀਤੀ ਪ੍ਰਸ਼ਾਸਨ ਨੇ, ਤੁਸੀਂ ਸਾਰੇ ਭੈਣ ਭਰਾਵਾਂ ਨੇ, ਆਫੀਸਰ ਸਾਹਿਬਾਨਾਂ ਨੇ, ਹਰੇਕ ਉਸ ਅਦਾਰੇ ਨੇ। ਅਸੀਂ ਧੰਨਵਾਦੀ ਹਾਂ ਜਿਹੜੇ ਸਾਡੇ ਨਾਲ ਚਟਾਨ ਵਾਂਗੂ ਖੜੇ। ਦੁਸ਼ਮਣੀ ਤੋਂ ਡਰ ਕਿਉਂ ਨਹੀਂ ਲੱਗਦਾ? ਕਿਉਂਕਿ ਸਿਰ ਤੇ ਦਸਤਾਰ ਆ, ਗੁਰੂ ਮਹਾਰਾਜ ਦੇ ਸਿੱਖ ਆਂ, ਅਨੰਦਪੁਰ ਸਾਹਿਬ ਦੇ ਵਾਸੀ ਆਂ, ਇਸ ਕਰਕੇ ਕਿਸੇ ਚੀਜ਼ ਦਾ ਡਰ ਘਬਰਾਹਟ ਨਹੀਂ।
ਕਿਉਂਕਿ ਸੱਚ ਨੂੰ ਸੱਚ ਕਹਿਣਾ ਜੀ ਆਪਾਂ, ਝੂਠ ਨੂੰ ਝੂਠ ਕਹਿਣਾ ਜੀ। ਉਸ ਤੋਂ ਅੱਗੇ ਉਸ ਮਾਸੂਮ ਬੱਚੀ ਦੀ ਜਿਹੜੀ ਸਿਹਤ ਤੋਂ ਬਾਅਦ ਅਸੀਂ ਗੱਲ ਸਾਂਝੀ ਕਰਦੇ ਹਾਂ, ਉਹ ਜਿਹੜਾ ਦਰਿੰਦਾ ਜਲਾਦ ਇਨਸਾਨ ਸੀਗਾ, ਉਸ ਇਨਸਾਨ ਦੇ ਉੱਪਰ ਪਰਚਾ ਦਰਜ ਕਰ ਦਿੱਤਾ ਗਿਆ। ਉਹ ਇਸ ਵਕਤ ਜੇਲ੍ਹ ਦੇ ਵਿੱਚ ਆ ਔਰ ਉਹਦੇ ਤੇ ਜਿਹੜੀ ਧਾਰਾ ਲਾਈ ਗਈ ਆ, ਉਹ ਪੌਸਕੋ ਜਿਹੜਾ ਐਕਟ ਬਣਿਆ ਵਾ, ਪੌਸਕੋ, ਜਿਹੜਾ ਮਾਸੂਮ ਬੱਚਿਆਂ ਦੇ ਉੱਪਰ ਕੋਈ ਤਸ਼ੱਦਦ ਕਰਦਾ, ਉਹਨਾਂ ਦੇ ਉੱਪਰ ਪੌਸਕੋ ਜਿਹੜੀ ਧਾਰਾ ਲਾਈ ਜਾਂਦੀ ਆ, ਜਿਹੜੀ ਧਾਰਾ ਬਹੁਤ ਜ਼ਿਆਦਾ ਸਖਤ ਆ ਤੇ ਬਹੁਤ ਹੀ ਵੱਡੀ ਧਾਰਾ ਜਿਹੜੀ ਇਸ ਵਕਤ punjab ਦੇ ਵਿੱਚ ਹੈਗੀ ਆ, ਇੰਡੀਆ ਦੇ ਵਿੱਚ ਹੈਗੀ, ਉਹ ਪੌਸਕੋ ਆ ਜੀ ਮਾਸੂਮ ਬੱਚਿਆਂ ਲਈ। ਅਸੀਂ ਧੰਨਵਾਦੀ ਹਾਂ ਪ੍ਰਸ਼ਾਸਨ ਦੇ, ਹਰੇਕ ਉਸ ਅਦਾਰੇ ਦੇ, SHO ਸਾਹਿਬ ਦੇ, SSP ਸਾਹਿਬ ਦੇ ਧੰਨਵਾਦੀ ਹਾਂ, ਜਿਨ੍ਹਾਂ ਨੇ ਉਸ ਮਾਸੂਮ ਬੱਚੀ ਦੇ ਦਰਦ ਨੂੰ ਸਮਝਦੇ ਹੋਏ ਔਰ ਉਸ ਜਲਾਦ ਦੇ ਉੱਪਰ ਪੌਸਕੋ ਐਕਟ ਲਾਇਆ। ਤੇ ਹੁਣ ਉਹ ਜਿਹੜਾ ਆਪਣੀ ਜੇਲ੍ਹ ਦੇ ਵਿੱਚ ਸੜੂਗਾ, ਉੱਥੇ ਵੀ ਉਹਨੂੰ ਬਹੁਤਾ ਕੋਈ ਪਿਆਰ ਦੇਣ ਵਾਲੇ ਇਨਸਾਨ ਨਹੀਂ ਮਿਲਣਗੇ, ਕਿਉਂਕਿ ਜਦੋਂ ਕੋਈ ਇਨਸਾਨ ਕਿਸੇ ਧੀ ਤੇ ਤਸ਼ੱਦਦ ਕਰਕੇ ਜੇਲ੍ਹਾਂ 'ਚ ਜਾਂਦਾ, ਉਹਨੂੰ ਬਹੁਤਾ ਸਰਦਾਰੀ ਨਹੀਂ ਝੱਲਣੀ ਪੈਂਦੀ, ਉਹਨੂੰ ਤਸ਼ੱਦਦ ਝੱਲਣੀ ਪੈਂਦੀ ਆ। ਕੋਈ ਹੱਡ ਗੋਡੇ ਘਟਾਊਗਾ ਆਪਣੇ, ਕੋਈ ਮਾਲਸ਼ ਕਰਾਊਗਾ ਵੀ ਤੂੰ ਇੱਕ ਧੀ ਦੀ ਜ਼ਿੰਦਗੀ ਖਰਾਬ ਕਰਕੇ ਆਇਆ, ਉਹ ਵੀ ਇੱਕ ਤੇਰੀ ਆਪਣੀ ਧੀ ਦੀ। ਇਸ ਕਰਕੇ ਉਹ ਪੌਸਕੋ ਐਕਟ ਦੇ ਵਿੱਚ ਅਸੀਂ ਦੱਸਣਾ ਚਾਹੁੰਦੇ ਹਾਂ, ਜੱਜ ਸਾਹਿਬਾਨਾਂ ਨੂੰ ਜਦੋਂ ਪਤਾ ਲੱਗਣਾ ਵੀ ਆਹ ਕੁਛ ਇਸ ਦਰਿੰਦੇ ਨੇ ਕੀਤਾ, ਤਾਂ ਉਹ ਇਹਨਾਂ ਨੂੰ ਫਾਂਸੀ ਵੀ ਸੁਣਾ ਸਕਦੇ ਨੇ। ਇਸ ਕਰਕੇ ਬਹੁਤ ਵੱਡੀ ਧਾਰਾ ਜਿਹੜੀ ਇਹ ਬਣੀ ਆ। ਪਰ ਸਾਨੂੰ ਸਾਰੇ ਭੈਣ ਭਰਾਵਾਂ ਨੂੰ ਅਸੀਂ ਬੇਨਤੀ ਕਰਾਂਗੇ ਤੁਹਾਡੇ ਅੱਗੇ, ਰਿਸ਼ਤੇ ਨਾਤੇ ਬਿਲਕੁਲ ਪਵਿੱਤਰ ਨੇ, ਚਾਹੇ ਉਹ ਮਾਮਾ, ਚਾਹੇ ਚਾਚਾ, ਚਾਹੇ ਮਾਂ ਬਾਪ, ਚਾਹੇ ਭਾਈ ਭੈਣ, ਪਰ ਸਾਨੂੰ ਧਿਆਨ ਦੇਣ ਦੀ ਲੋੜ ਆ। ਜੇ ਆਪਾਂ ਕਹੀਏ ਵੀ ਸਾਡੀਆਂ ਧੀਆਂ ਨਾਨਕੀ ਰਹਿ ਕੇ ਪੜ੍ਹਨਗੀਆਂ ਜਾਂ ਸਾਡੀਆਂ ਧੀਆਂ ਚਾਚੇ ਕੋਲੇ ਪੜ੍ਹਨਗੀਆਂ, ਮੈਂ ਇਹ ਨਹੀਂ ਕਹਿੰਦਾ ਵੀ ਕੋਈ ਰਿਸ਼ਤਾ ਗਲਤ ਆ, ਰਿਸ਼ਤੇ ਸਾਰੇ ਪਵਿੱਤਰ ਆ, ਸਾਰੇ ਪਵਿੱਤਰ ਨੇ। ਰਿਸ਼ਤਾ ਸਾਡੇ ਰੂਹ ਨਾਲ ਨਿਭਦਾ, ਸਾਡੇ ਆਪਣੇ ਢੰਗ ਨਾਲ ਨਿਭਦਾ, ਜਿੱਦਾਂ ਦੇ ਅਸੀਂ ਇਨਸਾਨ ਆ ਉੱਦਾਂ ਰਿਸ਼ਤੇ ਨਿਭਦੇ ਨੇ। ਪਰ ਸਾਨੂੰ ਧਿਆਨ ਦੇਣ ਦੀ ਲੋੜ ਆ, ਕੁਝ ਨਹੀਂ ਪਤਾ ਕਦੋਂ ਇਨਸਾਨ ਦੇ ਵਿੱਚ ਜਲਾਦ ਪੈਦਾ ਹੋ ਜਾਵੇ, ਕੁਝ ਨਹੀਂ ਪਤਾ ਕਦੋਂ ਕੋਈ ਇਨਸਾਨ ਦੇ ਵਿੱਚ ਪ੍ਰੇਤ ਪੈਦਾ ਹੋ ਜਾਵੇ, ਕੁਝ ਨਹੀਂ ਪਤਾ ਕਦੋਂ ਕਿਸੇ ਲੇਡੀਜ਼ ਦੇ ਵਿੱਚ ਇੱਕ ਭੂਤ ਪੈਦਾ ਹੋ ਜਾਵੇ, ਇੱਕ ਚੁੜੇਲ ਪੈਦਾ ਹੋ ਜਾਵੇ ਤੇ ਉਹ ਜ਼ੁਲਮ ਕਰਨ ਤੇ ਉਤਰ ਆਵੇ। ਇਸ ਕਰਕੇ ਸਾਨੂੰ ਸਾਰੇ ਭੈਣ ਭਰਾਵਾਂ ਨੂੰ ਅਵੇਅਰ ਹੋਣ ਦੀ ਲੋੜ ਆ। ਹੁਣ ਸਾਨੂੰ ਅੱਗੇ ਇੱਕ ਵੀਡੀਓ ਆਉਂਦੀ ਆ, ਉਹ ਇਨਸਾਨ ਵੀ ਬਖਸ਼ਣ ਦੇ ਯੋਗ ਨਹੀਂ ਹੈਗਾ। ਮਤਲਬ ਅਸੀਂ ਆਪ ਹੈਰਾਨ ਆ ਵੀ ਇਹ ਚੀਜ਼ਾਂ ਸਾਡੇ ਸਮਾਜ 'ਚ ਕਿਉਂ ਹੋ ਰਹੀਆਂ ਨੇ। ਅੱਜ ਤੋਂ ਜੇ ਆਪਾਂ ਗੱਲ ਕਰੀਏ, ਮੇਰੀ 36-37 ਸਾਲ ਉਮਰ ਆ, ਮਤਲਬ ਸਵੇਰੇ ਘਰ ਤੋਂ ਖੇਡਣ ਲਈ ਨਿਕਲਦੇ ਸੀ, ਟੋਡਰਵਾਲ ਪਿੰਡ ਮੇਰੇ ਨਾਨਕੇ ਨੇ ਨਾਭੇ ਏਰੀਏ 'ਚ, ਤੇ ਸ਼ਾਮ ਨੂੰ ਮਾਂ ਬਾਪ ਝਿੜਕਾਂ ਮਾਰ ਕੇ ਮੋੜਦੇ ਸੀ। ਸਾਰਾ ਦਿਨ ਫਿਕਰ ਨਹੀਂ ਹੁੰਦਾ ਸੀ ਵੀ ਸਾਡੇ ਬੱਚੇ ਕਿੱਥੇ ਨੇ। ਐਦਾਂ ਹੀ ਧੀਆਂ ਦਾ ਹੁੰਦਾ ਸੀ। ਜਿਹੜੇ ਉਸ ਟਾਈਮ ਦੇ ਬੋਰਨ ਨੇ, ਉਹਨਾਂ ਨੂੰ ਸਾਰੇ ਮਹਿਸੂਸ ਕਰਨਗੇ। ਸਾਰਾ ਸਾਰਾ ਦਿਨ ਬੱਚੇ ਇਕੱਠੇ ਖੇਡਣਾ ਤੇ ਇਕੱਠੇ ਜਾਣਾ, ਸਾਰਾ ਦਿਨ ਮਾਂ ਬਾਪ ਨੂੰ ਕੋਈ ਫਿਕਰ ਨਹੀਂ ਹੁੰਦਾ ਸੀ, ਕਿਉਂਕਿ ਮੀਡੀਆ ਨਹੀਂ ਸੀਗਾ। ਐਦਾਂ ਹੁੰਦਾ ਜ਼ਰੂਰ ਸੀਗਾ, ਪਰ ਐਡੀ ਵੱਡੀ ਮਾਤਰਾ 'ਚ ਨਹੀਂ ਹੁੰਦਾ ਸੀ ਧੀਆਂ ਨਾਲ ਗਲਤ।
ਅੱਜ ਤੁਸੀਂ 1 ਮਿੰਟ ਵੀ ਆਪਣੇ ਬੱਚੇ ਨੂੰ ਆਪਣੀ ਨਿਗਾਹ ਤੋਂ ਪਰੇ ਨਹੀਂ ਕਰ ਸਕਦੇ। ਹਾਏ ਮੇਰਾ ਧੀ ਪੁੱਤ ਕਿੱਥੇ ਗਿਆ? ਕਿਉਂ? ਕਿਉਂਕਿ ਸਾਡੇ ਅੰਦਰ ਡਰ ਆ, ਸੋਸ਼ਲ ਮੀਡੀਆ ਦਾ ਯੁੱਗ ਆ, ਹਰ ਵਕਤ ਜਿਹੜੀ ਤੁਸੀਂ ਉਹ ਚੀਜ਼ਾਂ ਸਾਡੇ ਸਾਹਮਣੇ ਆਉਂਦੀਆਂ ਨੇ। ਸਾਨੂੰ ਗੁਰੂ ਵਾਲੇ ਬਣਨ ਦੀ ਲੋੜ ਆ, ਗੁਰੂ ਮਹਾਰਾਜ ਅੱਗੇ ਅਰਦਾਸ ਕਰਨ ਦੀ ਲੋੜ ਆ। ਅਸੀਂ ਇੱਕ ਗੱਲ ਸਾਂਝੀ ਕਰ ਦਿੰਦੇ ਆ ਵੀ ਜਦੋਂ ਇਨਸਾਨ ਗਲਤੀ ਕਰਦਾ, ਉਹ ਕਿਹੜਾ ਰੂਪ ਧਾਰਨ ਕਰਦਾ। ਇੱਕ ਅਸੀਂ ਗੱਲ ਸੁਣੀ ਸੀ ਕਿਤੇ ਚੰਗੇ ਕਿਸੇ ਇਨਸਾਨ ਤੋਂ। ਇੱਕ ਸਾਧੂ ਸੀਗਾ ਜੀ, ਉਸ ਸਾਧੂ ਨੂੰ ਇੱਕ ਲੇਡੀਜ਼ ਪੁੱਛਦੀ ਸੀ ਹਰ ਰੋਜ਼ ਆ ਕੇ। ਇਹ ਕਥਾ ਤਾਂ ਬਹੁਤ ਲੰਬੀ ਆ ਤੇ ਬਹੁਤ ਤਰ੍ਹਾਂ ਤਰ੍ਹਾਂ ਚ ਜਿਹੜੀ ਹੈਗੀ ਆ, ਜਿੰਨੀ ਕੁ ਸਾਡੀ ਸਮਝ ਆ ਅਸੀਂ ਉਸ ਹਿਸਾਬ ਨਾਲ ਤੁਹਾਨੂੰ ਦੱਸ ਦਿੰਦੇ ਹਾਂ ਵੀ ਇਨਸਾਨ ਕਿਸੇ ਵੇਲੇ ਵੀ ਇੱਕ ਜਲਾਦ ਦਾ ਰੂਪ ਧਾਰਨ ਕਰ ਸਕਦਾ, ਕਿਸੇ ਵੇਲੇ ਵੀ ਗਲਤੀ ਕਰ ਸਕਦਾ। ਕਿਸੇ ਦਾ ਕੋਈ ਵਿਸ਼ਵਾਸ ਨਹੀਂ, ਕੋਈ ਇਨਸਾਨ ਹੋਵੇ ਚਾਹੇ, ਵਿਸ਼ਵਾਸ ਸਿਰਫ ਪਰਮਾਤਮਾ ਦਾ, ਸੱਚੇ ਪਾਤਸ਼ਾਹ ਵਾਹਿਗੁਰੂ ਜੀ ਦਾ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਵਿਸ਼ਵਾਸ ਆ, ਇਨਸਾਨ ਦਾ ਕਾਹਦਾ ਵਿਸ਼ਵਾਸ ਜੀ? ਅਸੀਂ ਦੱਸਣਾ ਚਾਹੁੰਦੇ, ਇੱਕ ਸਾਧੂ ਭਗਤੀ ਕਰਦਾ ਸੀ, ਉਹਨੂੰ ਇੱਕ ਲੇਡੀਜ਼ ਆ ਕੇ ਕਿਹਾ ਕਰੇ, ਜਦੋਂ ਉਹ ਆਪਣੀ ਕੁੱਤੀ ਨੂੰ ਗਲੀ ਦੇ ਵਿੱਚ ਲੈ ਕੇ ਆਉਂਦੀ ਸੀ, ਉਹ ਸਾਧੂ ਨੂੰ ਕਹਿੰਦੀ ਸੀ, ਬਾਬਾ ਦੱਸ, ਮੇਰੀ ਜਿਹੜੀ ਕੁੱਤੀ ਦੇ ਪੂੰਛ ਦੇ ਵਾਲ ਨੇ ਉਹ ਸੁੱਚੇ ਨੇ ਜਾਂ ਤੁਹਾਡੀ ਦਾੜ੍ਹੀ ਦੇ ਵਾਲ ਜਿਹੜੇ ਸੁੱਚੇ ਨੇ? ਉਹ ਹਰ ਰੋਜ਼ ਇਹ ਸਵਾਲ ਕਰਦੀ ਸੀ ਭੈਣ ਉਸ ਸਾਧੂ ਨੂੰ, ਪਰ ਉਹ ਸਾਧੂ ਨੇ ਆਪਣੀ ਜ਼ਿੰਦਗੀ ਦੇ ਵਿੱਚ ਉਸ ਸਵਾਲ ਦਾ ਕਦੇ ਵੀ ਉੱਤਰ ਨਹੀਂ ਦਿੱਤਾ, ਕਿਉਂਕਿ ਉਹਦੇ ਕੋਲੇ ਉੱਤਰ ਨਹੀਂ ਸੀਗਾ ਉਸ ਗੱਲ ਦਾ। ਉਹ ਦੱਸ ਨਹੀਂ ਸਕਦੇ ਸੀਗੇ ਵੀ ਕੁੱਤੀ ਦੀ ਪੂੰਛ ਦੇ ਵਾਲ ਸੁੱਚੇ ਨੇ ਕਿ ਮੇਰੀ ਦਾੜ੍ਹੀ ਦੇ ਵਾਲ ਸੁੱਚੇ ਨੇ। ਪਰ ਜਦੋਂ ਉਹ ਸਾਧੂ ਬਿਰਧ ਹੋ ਗਏ, ਸਰੀਰ ਛੱਡਣ ਵਾਲਾ ਟਾਈਮ ਆ ਗਿਆ ਉਹਨਾਂ ਦਾ, ਤਾਂ ਉਹਨਾਂ ਨੇ ਉਸ ਧੀ ਨੂੰ ਯਾਦ ਰੱਖਿਆ, ਕਿਉਂਕਿ ਕਈ ਮਹੀਨੇ ਉਹ ਧੀ ਉਹਨੂੰ ਲਗਾਤਾਰ ਸਾਧੂਆਂ ਨੂੰ ਤੰਗ ਕਰਦੀ ਸੀ ਇਸ ਗੱਲ ਦੇ ਉੱਪਰ। ਉਹਨਾਂ ਨੇ ਉਸ ਧੀ ਨੂੰ ਬੁਲਾਇਆ ਜਦੋਂ ਉਹ ਸਰੀਰ ਛੱਡਣ ਵਾਲੇ ਸੀਗੇ। ਉਹ ਕਹਿੰਦੇ ਵੀ ਉਸ ਧੀ ਨੂੰ ਬੁਲਾ ਕੇ ਲੈ ਕੇ ਆਓ। ਤਾਂ ਉਸ ਧੀ ਨੂੰ ਬੁਲਾਇਆ ਜਾਂਦਾ ਤੇ ਉਹ ਧੀ ਨੂੰ ਦੱਸਦੇ ਨੇ ਵੀ ਭਾਈ, ਤੂੰ ਮੇਰੇ ਤੋਂ ਇੱਕ ਸਵਾਲ ਪੁੱਛਦੀ ਹੁੰਦੀ ਸੀ ਵੀ ਦੱਸ ਬਾਈ ਬਾਬਾ, ਤੇਰੀ ਦਾੜ੍ਹੀ ਦੇ ਵਾਲ ਸੁੱਚੇ ਨੇ ਜਾਂ ਮੇਰੀ ਕੁੱਤੀ ਦੀ ਜਿਹੜੀ ਪੂੰਛ ਆ ਉਹਦੇ ਵਾਲ ਸੁੱਚੇ ਨੇ? ਤਾਂ ਉਹ ਸਾਧੂਆਂ ਨੇ ਉਸ ਵਕਤ ਇੱਕ ਉੱਤਰ ਦਿੱਤਾ। ਉਹ ਧੀ ਵੀ ਹੈਰਾਨ, ਕਹਿੰਦੀ ਵੀ ਤੁਸੀਂ ਇੰਨੇ ਸਾਲਾਂ ਬਾਅਦ ਕਿਉਂ ਉੱਤਰ ਦੇ ਰਹੇ ਹੋ, ਤੁਸੀਂ ਉਸ ਵਕਤ ਮੈਨੂੰ ਉੱਤਰ ਦੇ ਦਿੰਦੇ। ਤਾਂ ਉਹਨਾਂ ਸਾਧੂਆਂ ਨੇ ਕਿਹਾ ਵੀ ਮੇਰੀ ਦਾੜ੍ਹੀ ਦੇ ਵਾਲ ਸੁੱਚੇ ਨੇ। ਉਹਨਾਂ ਨੇ ਦੱਸਿਆ ਵੀ ਆਹ ਸੁੱਚੇ ਨੇ। ਉਹ ਕਹਿੰਦੀ ਵੀ ਉਹ ਕਿੱਦਾਂ? ਉਹ ਕਹਿੰਦਾ ਵੀ ਜੇਕਰ ਮੈਂ ਤੈਨੂੰ ਉਸ ਸੰਨ ਦੇ ਵਿੱਚ ਇੰਨੇ ਸਾਲ ਪਹਿਲਾਂ ਇਸ ਗੱਲ ਦਾ ਜਵਾਬ ਦੇ ਦਿੰਦਾ ਤਾਂ ਹੋ ਸਕਦਾ ਮੇਰੇ ਤੋਂ ਅੱਗੇ ਜਾ ਕੇ ਕੋਈ ਗਲਤੀ ਹੋ ਜਾਂਦੀ, ਮੈਂ ਝੂਠਾ ਪੈ ਜਾਂਦਾ। ਤਾਂ ਇਸ ਕਰਕੇ ਕਹਿੰਦਾ ਮੇਰੇ ਤੋਂ ਜ਼ਿੰਦਗੀ ਦੇ ਵਿੱਚ ਕੋਈ ਗਲਤੀ ਨਹੀਂ ਹੋਈ, ਤਾਂ ਅੱਜ ਮੇਰੀ ਦਾੜ੍ਹੀ ਦੇ ਵਾਲ ਹੀ ਸੁੱਚੇ ਨੇ। ਇਸ ਕਰਕੇ ਅਸੀਂ ਦੱਸਣਾ ਚਾਹੁੰਦੇ ਹਾਂ, ਇਹ ਉਦਾਹਰਨ ਦੇ ਤੌਰ ਤੇ ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਆ, ਇਨਸਾਨ ਦਾ ਕੋਈ ਭਰੋਸਾ ਨਹੀਂ ਜੀ। ਗੁਰੂ ਵਾਲੇ ਬਣੀਏ ਜੀ, ਅੰਮ੍ਰਿਤ ਵੀ ਛਕੀਏ, ਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ ਕਰੀਏ, ਮਹਾਰਾਜ ਸਾਨੂੰ ਸਿੱਖੀ ਜੀਵਨ ਬਖਸ਼ ਦਿਓ, ਸਾਨੂੰ ਧਰਮ ਦੇ ਨਾਲ ਜੋੜ ਲਓ, ਕਿਉਂਕਿ ਜਿਹੜਾ ਵੀ ਧਰਮ ਸਾਡੇ ਇੱਥੇ ਕਿਸੇ ਵੀ ਰੂਪ 'ਚ ਆਪਾਂ ਪੂਜ ਲਈਏ, ਉਹ ਸਾਨੂੰ ਜੀਣ ਦੀ ਜਾਂਚ ਸਿਖਾਉਂਦਾ, ਸਾਨੂੰ ਚੰਗੇ ਕਰਮ ਕਰਨੇ ਸਿਖਾਉਂਦਾ। ਉਸ ਤੋਂ ਅੱਗੇ ਉਸ ਬੱਚੀ ਬਾਰੇ ਸਾਨੂੰ ਬਹੁਤ ਕਾਲ ਆਈ ਵੀ ਜਿਹੜਾ ਉਸ ਬੱਚੀ ਨੂੰ ਅਸੀਂ ਅਡਾਪਟ ਕਰ ਲੈਂਦੇ ਹਾਂ, ਉਸ ਬੱਚੀ ਨੂੰ ਗੋਦ ਲੈ ਲੈਂਦੇ ਹਾਂ। ਤਾਂ ਉਸ ਤੋਂ ਬਾਅਦ ਅਸੀਂ ਦੱਸਣਾ ਚਾਹੁੰਦੇ ਹਾਂ ਜੀ, ਮਾਂ ਬੱਚੀ ਦੀ ਕੇਅਰ ਕਰੂਗੀ, ਕਿਉਂਕਿ ਮਾਂ ਤਾਂ ਜਦੋਂ ਪਹਿਲੇ ਵਿਆਹ ਦੇ ਵਿੱਚ ਇਹ ਦੋਨੇ ਧੀਆਂ ਦਾ ਜਨਮ ਹੋਇਆ, ਮਾਂ ਨੇ ਉਦੋਂ ਵੀ ਧੀਆਂ ਨਹੀਂ ਛੱਡੀਆਂ, ਤਾਂ ਅੱਜ ਉਹ ਕਹਿੰਦੀ ਵੀ ਮੈਂ ਆਪਣਾ ਛੱਡ ਨਹੀਂ ਸਕਦੀ, ਮੈਂ ਆਪਣੀਆਂ ਧੀਆਂ ਨੂੰ ਰੱਖੂੰਗੀ। ਉਸ ਕਰਕੇ ਉਹਨਾਂ ਲਈ ਕੋਈ ਪੜ੍ਹਾਈ ਦੀ ਸੰਗਤ ਕਾਲ ਕਰਦੀ ਆ, ਉਹ ਆਪਾਂ ਅਗਲਾ ਵਿਚਾਰ ਜ਼ਰੂਰ ਕਰਾਂਗੇ। ਉਹਨਾਂ ਲਈ ਪੜ੍ਹਾਈ ਦੀ ਕੋਈ ਚੀਜ਼ ਦੀ ਲੋੜ ਆ, ਉਹ ਆਪਾਂ ਜ਼ਰੂਰ ਮਦਦ ਕਰਨ ਦੀ ਕੋਸ਼ਿਸ਼ ਕਰਾਂਗੇ ਜੀ। ਤੇ ਦੂਜੀ ਗੱਲ, ਜਿਹੜੀ ਪੁਰਾਣੀ ਵੀਡੀਓ ਅਸੀਂ ਸ਼ੇਅਰ ਕੀਤੀ ਸੀ ਉਸ ਧੀ ਦੀ, ਅਸੀਂ ਉਹਨੂੰ ਰਿਮੂਵ ਕਰ ਦਾਂਗੇ, ਕਿਉਂਕਿ ਉਹ ਵੀਡੀਓ ਦਾ ਮਕਸਦ ਸੀਗਾ ਤੁਹਾਨੂੰ ਜਗਾਉਣਾ, ਤੁਹਾਡੇ ਤੱਕ ਆਵਾਜ਼ ਪਹੁੰਚਾਉਣਾ, ਤੇ ਉਹਨੂੰ ਡਿਲੀਟ ਕਰ ਦਾਂਗੇ ਜੀ ਆਪਾਂ। ਆਪਾਂ ਰਿਮੂਵ ਕਰਕੇ ਇਸ ਵੀਡੀਓ ਦੇ ਰਾਹੀਂ ਮੈਸੇਜ ਤੁਹਾਨੂੰ ਦੇਣ ਦੀ ਕੋਸ਼ਿਸ਼ ਕਰਾਂਗੇ ਜੀ। ਤੁਸੀਂ ਜੁੜੇ ਹੋ। ਜਿਹੜੇ ਭੈਣ ਭਰਾ ਸਾਨੂੰ ਪੁੱਛਦੇ ਨੇ ਵੀ ਆਪਣਾ ਫਰਜ਼ ਸੇਵਾ ਸੁਸਾਇਟੀ 'ਚ ਕਿੱਦਾਂ ਮਦਦ ਕਰੀਏ, ਸਾਨੂੰ ਤੁਸੀਂ ਚੀਜ਼ਾਂ ਡੋਨੇਟ ਕਰੋ ਜੀ। ਬਹੁਤ ਐਸੀਆਂ ਚੀਜ਼ਾਂ ਨੇ ਇੱਥੇ ਲੈਣ ਵਾਲੀਆਂ ਜੀ, ਜਿਹੜੀਆਂ ਇਸ ਵਕਤ ਇਸ ਘਰ ਦੇ ਵਿੱਚ ਲੋੜ ਆ। ਚਾਹੇ ਉਹ ਬਿਲਡਿੰਗ ਮਟੀਰੀਅਲ ਹੋਵੇ, ਚਾਹੇ ਉਹ ਇੱਥੇ ਟਰੈਕਟਰ ਟਰੈਲੀ ਹੋਵੇ, ਚਾਹੇ ਸਾਨੂੰ ਟੈਂਕ ਦੀ ਲੋੜ ਹੈ। ਅਸੀਂ ਇਸ ਵਕਤ ਟਾਇਲਟ ਟੈਂਕ ਦੇ ਕੋਲੇ ਖੜ੍ਹੇ ਹਾਂ। ਇੱਥੇ ਸੀਵਰੇਜ ਦਾ ਕੋਈ ਪ੍ਰਬੰਧ ਨਹੀਂ ਜੀ, ਟਾਇਲਟ ਦਾ ਪਾਣੀ ਇਕੱਠਾ ਹੁੰਦਾ, ਉਹਨੂੰ ਕੱਢ ਕੇ ਆਉਣਾ ਪਊਗਾ। ਉਹਦੇ ਲਈ ਇੱਕ ਟੈਂਕ ਚਾਹੀਦਾ ਜੀ, ਉਹਦੇ ਲਈ ਟਰੈਕਟਰ ਚਾਹੀਦਾ, ਪਾਣੀ ਵਾਲਾ ਟੈਂਕ ਚਾਹੀਦਾ, ਡੀਜ਼ਲ ਟੈਂਕ ਚਾਹੀਦਾ, ਭਾਂਡ, ਕਿੰਨਾ ਕੁਝ ਹੈ ਜੀ ਸੰਗਤ ਜੀ, ਬਹੁਤ ਕੁਝ ਆ। ਤੁਹਾਡੇ ਸਾਥ ਦੀ ਲੋੜ ਆ। ਤੁਸੀਂ ਆਪਣੇ ਦਸਵੰਧ ਚੋਂ 1 ਰੁਪਏ ਦੀ ਚੀਜ਼ ਆ, ਚਾਹੇ 100 ਦੀ, ਆਪਣੇ ਹੱਥੀਂ ਆ ਕੇ ਦੇ ਕੇ ਜਾਓ ਜੀ। ਆਪਣੇ ਹੱਥੀਂ ਲਿਸਟ ਲੈ ਕੇ ਕੋਈ ਸਾਨੂੰ ਸਮਾਨ ਲੈ ਕੇ ਦਿਓ, ਤੇ ਜਿਹੜੀ ਸਾਨੂੰ ਦਸਵੰਧ ਦੀ ਲੋੜ ਪੈਂਦੀ ਆ, ਉਹ ਵੀ ਅਸੀਂ ਤੁਹਾਡੇ ਤੋਂ ਹੀ ਮੰਗਾਂਗੇ। ਇਸ ਕਰਕੇ ਜਿਹੜੇ ਵੀ ਭੈਣ ਭਰਾ ਸੇਵਾ ਕਰਨਾ ਚਾਹੁੰਦੇ ਨੇ, ਕੋਈ ਰਾਸ਼ਨ ਦੇ ਰੂਪ 'ਚ, ਕੱਪੜਾ ਦੇ ਰੂਪ 'ਚ, ਉਹ ਸਾਨੂੰ ਇਦਾਂ ਜਿਹੜੀ ਸਪੋਰਟ ਤੁਸੀਂ ਕਰੋ, ਤਾਂ ਜੋ ਆਪਾਂ ਇਸ ਘਰ ਨੂੰ ਹੋਰ ਵੱਡਾ ਬਣਾ ਕੇ ਲੋੜਵੰਦਾਂ ਦੀ ਮਦਦ ਕਰ ਸਕੀਏ। ਜਿਹੜੇ ਵੀਰ ਭਰਾ ਸਾਡੇ ਹੋਰ ਨੇ, ਕਿਉਂਕਿ ਸਾਡੇ ਤੋਂ ਪਿਛਲੇ ਮਹੀਨੇ 'ਚ ਕੋਈ ਇਦਾਂ ਦੇ ਵੀਰਾਂ ਨੂੰ ਲਿਆਂਦਾ ਨਹੀਂ ਗਿਆ, ਕਿਉਂਕਿ ਦੋ ਕੁ ਕੇਸ ਇਦਾਂ ਦੇ ਸੀਗੇ ਜਿਨ੍ਹਾਂ 'ਚ ਪੈਰਵਾਈ ਕਰਨੀ ਪੈ ਰਹੀ ਸੀ। ਇੱਕ ਉਸ ਬੱਚੇ ਤੇ ਜਿਹਦੇ ਪ੍ਰੈਸ ਲੱਗੀ ਆ, ਉਸ ਬੱਚੇ ਪਿੱਛੇ ਪੈਰਵਾਈ ਕੀਤੀ, ਉਸ ਜਲਾਦ ਤੇ ਪਰਚਾ ਦਰਜ ਕਰਾਇਆ, ਉਸ ਜਲਾਦ ਲੇਡੀਜ਼ ਦੇ ਉੱਪਰ, ਮਨੀ ਸ਼ਰਮਾ ਨਾਮ ਦੀ ਜਨਾਨੀ ਦੇ ਉੱਪਰ ਤੇ ਉਹਦੀ ਮਾਂ ਦੇ ਉੱਪਰ ਪਰਚਾ ਦਰਜ ਕਰਾਇਆ ਗਿਆ। ਤੇ ਜਿਹੜਾ ਨਾਭੇ ਵਾਲਾ ਕੇਸ ਆ ਜੀ, ਇਹ ਵੀ ਉਸ ਜਲਾਦ ਦੇ ਉੱਪਰ ਪਰਚਾ ਦਰਜ ਹੋ ਗਿਆ ਜੀ। ਤੁਸੀਂ ਸਾਰੇ ਭੈਣ ਭਰਾ ਜੁੜੇ ਹੋ, ਧੰਨਵਾਦ ਤੁਹਾਡਾ, ਤੁਹਾਡੇ ਆਸਰੇ ਅਸੀਂ ਤੁਰੇ ਫਿਰਦੇ ਹਾਂ ਜੀ। ਔਰ ਅਗਲਾ ਇੱਕ ਕੇਸ ਹੋਰ ਆ ਜੀ, ਉਹ ਵੀ ਇਨਸਾਨ ਨੂੰ ਆਪਾਂ ਬਖਸ਼ਣਾ ਨਹੀਂ, ਕਿਉਂਕਿ ਬਖਸ਼ਣਾ ਕਿਉਂ ਨਹੀਂ, ਜਿਹੜਾ ਇਹ ਪਾਪ ਹੈ ਬਖਸ਼ਣ ਦੇ ਯੋਗ ਨਹੀਂ। ਕੋਈ ਇਨਸਾਨ ਚੋਰੀ ਕਰੇ, ਕੋਈ ਮੰਦਾ ਬੋਲੇ, ਸਾਡੇ ਤੋਂ ਅਨੇਕਾਂ ਗਲਤੀਆਂ ਹੋਈਆਂ ਹੋਣਗੀਆਂ ਜੀਵਨ ਦੇ ਵਿੱਚ, ਉਹਨਾਂ ਦੀ ਮਾਫੀ ਮੰਗ ਸਕਦੇ ਹਾਂ, ਪਰ ਇੱਕ ਮਾਸੂਮ ਧੀ ਦੇ ਨਾਲ ਇਹ ਕੋਈ ਚੀਜ਼ ਕਰਨੀ, ਉਹਨੂੰ ਮਾਫ ਨਹੀਂ ਕਰਨਾ ਜੀ। ਇਹ ਖਾਲਸੇ ਦਾ ਅਸੂਲ ਨਹੀਂ ਹੈਗਾ ਵੀ ਜਿਹੜਾ ਸਾਡੀ ਧੀ ਭੈਣ ਦੀ ਇੱਜ਼ਤ ਨੂੰ ਲੁੱਟੂਗਾ, ਉਹਨੂੰ ਅਸੀਂ ਸਾਰੇ ਭੈਣ ਭਰਾ, ਪਿੰਡੋ ਪਿੰਡੀ, ਪੰਚਾਇਤਾਂ, ਨੌਜਵਾਨ ਭੈਣ ਭਰਾ, ਆਪਾਂ ਆਪਣੇ ਆਪਣੇ ਪਿੰਡਾਂ ਨੂੰ ਸਾਂਭਣਾ, ਕਿਸੇ ਦੀ ਵੇਟ ਨਾ ਕਰੀਏ ਵੀ ਭਾਈ ਅੰਮ੍ਰਿਤਸਰ ਤੋਂ ਕੋਈ ਜਥੇਦਾਰ ਆਊਗਾ ਜਾਂ ਅਨੰਦਪੁਰ ਸਾਹਿਬ ਤੋਂ ਕੋਈ ਜਥੇਦਾਰ ਆਊਗਾ ਜਾਂ ਲਚਕਾਣੀ ਤੋਂ ਕੋਈ ਪਾਲ ਸਿੰਘ ਆਊਗਾ ਜਾਂ ਲੁਧਿਆਣੇ ਤੋਂ ਕੋਈ ਗੁਰਪ੍ਰੀਤ ਸਿੰਘ ਆਊਗਾ ਜਾਂ ਕੋਈ ਅਮਰੀਕਾ ਤੋਂ ਕੋਈ ਜਾਂ ਕੋਈ ਦੁਬਈ ਤੋਂ ਕੋਈ ਇਨਸਾਨ ਆਊਗਾ। ਨਹੀਂ, ਨਹੀਂ, ਆਪਾਂ ਆਪੋ ਆਪਣੇ ਪਿੰਡਾਂ 'ਚ ਆਪ ਧਿਆਨ ਦੇਣਾ ਜੀ। ਸਭ ਤੋਂ ਪਹਿਲਾਂ ਤਾਂ ਜਿਹੜੇ ਬੱਚੇ ਪੜ੍ਹਨ ਵਾਲੇ ਨੇ ਉਹਨਾਂ ਤੇ ਵੀ ਗੌਰ ਕਰੀਏ, ਜਿਹੜੇ ਬੱਚਿਆਂ ਤੇ ਪ੍ਰੋਬਲਮ ਪਈ ਵੀ ਆ, ਕੋਈ ਨਾ ਕੋਈ ਮੁਸੀਬਤ ਪਈ ਵੀ ਆ, ਉਹ ਵੀ ਗੌਰ ਕਰੀਏ।
ਗੁਰੂ ਸਾਹਿਬ ਕਿਰਪਾ ਕਰਨ, ਅਸੀਂ ਵਿਚਾਰ ਕਰਦੇ ਹੋਏ ਕੋਈ ਸਾਡੇ ਤੋਂ ਗਲਤੀ ਹੋ ਗਈ ਹੋਵੇ, ਕਿਤੇ ਸਾਡੇ ਤੋਂ ਕੋਈ ਸ਼ਬਦ ਉੱਚਾ ਨੀਵਾਂ ਬੋਲਿਆ ਹੋਵੇ, ਉਹਨੂੰ ਮਾਫੀ ਦੇ ਦਿਆ ਕਰੋ ਜੀ। ਅਸੀਂ ਵੀ ਤੁਹਾਡੇ ਬੱਚੇ ਹਾਂ, ਤੁਹਾਡੇ ਭਰਾ। ਤੁਹਾਡਾ ਬਹੁਤ ਬਹੁਤ ਜੀਓ ਆਇਆਂ ਨੂੰ। ਤੁਸੀਂ ਆਉਂਦੇ ਜਾਂਦੇ ਪਟਿਆਲੇ ਤੋਂ ਭਾਦਸੋਂ ਰੋਡ ਦੇ ਉੱਪਰ ਜ਼ਰੂਰ ਖੜ੍ਹ ਕੇ ਜਾਇਆ ਕਰੋ। ਸਾਨੂੰ ਹੌਸਲਾ ਮਿਲਦਾ ਉਹਨਾਂ ਚੀਜ਼ਾਂ ਨਾਲ, ਹੋਰ ਸਾਨੂੰ ਐਨਰਜੀ ਮਿਲਦੀ ਆ ਵੀ ਇੰਨੇ ਭੈਣ ਭਰਾ ਪਿਆਰ ਕਰਨ ਵਾਲੇ ਨੇ ਤੇ ਆਪਾਂ ਕੁਝ ਹੋਰ ਅੱਗੇ ਸਮਾਜ ਲਈ ਕੋਈ ਚੰਗਾ ਕਰੀਏ। ਇੱਕ ਦਿਨ ਸਮਾਂ ਆਊਗਾ ਜੀ, ਗੱਲ ਤਾਂ ਭਵਿੱਖ ਦੀ ਆ, ਪਰ ਸਮਾਂ ਆਊਗਾ ਬਹੁਤ ਵੱਡਾ ਘਰ ਇੱਥੇ ਬਣਨਾ ਜੀ, ਕਿਉਂਕਿ ਜਦੋਂ ਤੁਸੀਂ ਸੱਚ ਦੇ ਰਸਤੇ ਤੁਰਦੇ ਹੋ, ਤੁਹਾਨੂੰ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੁਹਾਨੂੰ ਆਪ ਪ੍ਰਤੱਖ ਦਿਖਾਉਂਦੇ ਨੇ ਵੀ ਅੱਗੇ ਬਣਨਾ ਕੀ ਆ। ਤੁਹਾਨੂੰ ਮਹਾਰਾਜ ਆਪ ਦਿਖਾਉਂਦੇ ਨੇ ਅੱਗੇ ਕਿੱਥੇ ਕਮਰਾ ਬਣਨਾ, ਕਿੱਥੇ ਹਸਪਤਾਲ ਬਣਨਾ, ਕਿੱਥੇ ਨਸ਼ੇ ਵਾਲੇ ਬੱਚਿਆਂ ਲਈ, ਕਿੱਥੇ ਮਰੀਜ਼ਾਂ ਲਈ, ਕਿੱਥੇ ਕਿਹੜੀ ਚੀਜ਼ ਬਣਨੀ ਆ। ਉਹ ਗੁਰੂ ਮਹਾਰਾਜ ਆਪ ਦਿਖਾਉਂਦੇ ਨੇ। 100% ਐਡਾ ਵੱਡਾ ਘਰ ਬਣੂਗਾ ਜਿਹ 'ਚ ਕਈ ਸੌਆਂ ਦੀ ਗਿਣਤੀ 'ਚ, ਕਈ ਹਜ਼ਾਰਾਂ ਦੀ ਗਿਣਤੀ 'ਚ ਲੋੜਵੰਦ, ਮੰਦਬੁੱਧੀ, ਬੇਸਹਾਰੇ ਇਨਸਾਨਾਂ ਨੂੰ ਘਰ ਮਿਲਣਾ ਜੀ। ਸਮਾਂ ਆਊਗਾ ਜੀ, ਗੁਰੂ ਸਾਹਿਬ ਕਿਰਪਾ ਕਰਨਗੇ, ਸੱਚੇ ਪਾਤਸ਼ਾਹ ਵਾਹਿਗੁਰੂ। ਧੰਨਵਾਦ ਤੁਹਾਡਾ। ਕੋਈ ਸਾਡੇ ਤੋਂ ਗਲਤੀ ਹੋ ਗਈ ਹੋਵੇ, ਮਾਫੀ ਦਿਓ। ਪਟਿਆਲੇ ਤੋਂ ਭਾਦਸੋਂ ਰੋਡ ਦੇ ਉੱਪਰ ਲਚਕਾਣੀ ਪਿੰਡ ਦੇ ਵਿੱਚ ਇਹ ਆਸ਼ਰਮ ਆ ਜੀ। ਤੁਸੀਂ ਆਉਂਦੇ ਜਾਂਦੇ ਜ਼ਰੂਰ ਖੜ੍ਹ ਕੇ ਜਾਇਆ ਕਰੋ ਜੀ। ਧੰਨਵਾਦ ਤੁਹਾਡਾ, ਬਹੁਤ ਬਹੁਤ ਧੰਨਵਾਦ। ਸੱਚੇ ਪਾਤਸ਼ਾਹ ਵਾਹਿਗੁਰੂ ਤੁਹਾਡੇ ਭੈਣ ਭਰਾਵਾਂ ਦੇ, ਤੁਹਾਡੇ ਤੁਸੀਂ ਕਿੱਥੇ ਵੀ ਬੈਠੇ ਜਿਹੜੀ ਇਹ ਵੀਡੀਓ ਨੂੰ ਦੇਖ ਰਹੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਸੀਂ 5 ਸਾਲਾਂ 'ਚ ਸਾਨੂੰ ਬਹੁਤ ਹੌਸਲਾ ਦਿੱਤਾ। ਭੈਣ ਭਰਾਵਾਂ ਨੇ ਫੋਨ ਕਰਕੇ, ਉਰੇ ਆ ਕੇ, ਅਸੀਂ ਉਸ ਹੌਸਲੇ ਦੇ ਹੀ ਅੱਜ ਜਿਹੜੇ ਉੜੇ ਫਿਰਦੇ ਆ, ਤੁਹਾਡੇ ਹੌਸਲੇ ਕਰਕੇ। ਧੰਨਵਾਦ ਤੁਹਾਡਾ, ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।